ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ pindrahali ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਦਰਬਾਰ ਨੂਰੇ ਖੁਦਾ ਬਾਬਾ ਮੰਗੂ ਸ਼ਾਹ ਜੀ ਦੇ ਦਰਬਾਰ ਤੇ ਗਿਆਰ੍ਹਵਾਂ ਸਾਲਾਨਾ ਜੋੜ ਮੇਲਾ ਉਨੱਤੀ ਛੇ ਵੀਹ ਸੌ ਚੌਵੀ ਨੂੰ ਦਰਬਾਰ ਦੀ ਮੁੱਖ ਸੇਵਾਦਾਰ ਸੁਰਿੰਦਰ ਸਿੰਘ ਜੀ ਏਐਸਆਈ ਹੁਸ਼ਿਆਰਪੁਰ ਵਾਲਿਆਂ ਦੀ ਅਗਵਾਈ ਹੇਠ ਬੜੀ ਸ਼ਰਧਾ ਪੂਰਵਕ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮੁੱਖ ਸੇਵਾਦਾਰ ਸੁਰਿੰਦਰ ਸਿੰਘ ਜੀ ਏਐਸਆਈ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਸਾਲਾਨਾ ਜੋੜ ਮੇਲੇ ਮੌਕੇ ਸਾਈਂ ਕਰਨੈਲ ਸ਼ਾਹ ਜੀ ਸਾਹਨੀ, ਜੇ ਬੀ ਸ਼ਾਹ ਜੀ ਪਾਂਸ਼ਟਾ, ਬਾਬਾ ਸ਼ਕਤੀ ਕੁਮਾਰ ਬਜਰੌਰ, ਬਾਬਾ ਤਰਸੇਮ ਭਗਤ ਰਾਮ ਜੀ ਬਜਰੌਰ, ਬਾਬਾ ਸੁੱਖਾ ਰੂਪਵਾਲ ਅਤੇ ਹੋਰ ਫੱਕਰ ਫਕੀਰ ਇਸ ਮੌਕੇ ਹਾਜ਼ਰੀ ਭਰਨਗੇ। ਇਹ ਸਾਲਾਨਾ ਜੋੜ ਮੇਲਾ ਸਮੂਹ ਗ੍ਰਾਮ ਪੰਚਾਇਤ, ਐਨ ਆਰ ਆਈ ਬੱਬੂ ਰਹੱਲੀ ਤੇ ਅਵਤਾਰ ਸਿੰਘ ਸੋਨਾ ਕੈਨੇਡਾ ਰਹੱਲੀ ਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਸੋ ਇਸ ਮੇਲੇ ਬਾਰੇ ਬਾਕੀ ਜਾਣਕਾਰੀ ਲੈਂਦੇ ਹਾਂ ਦਰਬਾਰ ਦੇ ਮੁੱਖ ਸੇਵਾਦਾਰ ਸੁਰਿੰਦਰ ਸਿੰਘ ਜੀ ਏਐਸਆਈ ਪਾਸੋਂ। ਇਸ ਮੌਕੇ ਮੁੱਖ ਸੇਵਾਦਾਰ ਸੁਰਿੰਦਰ ਸਿੰਘ ਜੀ, ਮਨਜੀਤ ਸਿੰਘ, ਤਲਵਿੰਦਰ ਸਿੰਘ, ਬਲਵਿੰਦਰ ਸਿੰਘ, ਗੌਰਵ ਕੇਸੀ ਪੁਲਿਸ ਮੁਲਾਜ਼ਮ, ਗੌਰਵ ਝੰਮਟ, ਲਾਡੀ, ਹਰਮਨ, ਜਸ਼ਨ, ਦੀਪਾ, ਪਵਨ ਕੁਮਾਰ, ਲਾਲੀ ਬਜਰੌਰ, ਡੀਸੀ ਡੀਜੇ ਵਾਲਾ, ਅਨਿਕੇਤ ਝੰਮਟ, ਸਨੀ ਮਹਿਮੀ, ਹਨੀ ਭੱਟੀ, ਹਰਮਨ ਡਰੋਲੀ, ਆਰੀਅਨ ਝੰਮਟ, ਨਿਰਮਲ ਭੱਟੀ ਤੇ ਹੋਰ ਨਗਰ ਨਿਵਾਸੀ ਇਸ ਮੌਕੇ ਹਾਜ਼ਰ ਸਨ। ਇਸ ਮੌਕੇ ਸਮੂਹ ਨੌਜਵਾਨ ਸਭਾ ਵੱਲੋਂ ਮੇਲੇ ਦੀਆਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ। ਬਾਕੀ ਹੋਰ ਇਸ ਮੇਲੇ ਬਾਰੇ ਜਾਣਕਾਰੀ ਲੈਣ ਲਈ ਅਠੱਤਰ ਇੱਕ ਸੌ ਤਰਤਾਲੀ ਜ਼ੀਰੋ ਚੁਰੰਜਾ ਅਠੱਤਰ, ਸਤੱਤਰ ਇੱਕ ਸੌ ਪਝੱਤਰ, ਅਠਤਾਲੀ ਛੇ ਬੱਤੀ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
ਜੈ ਪੀਰਾਂ ਦੀ, ਧੰਨ ਧੰਨ ਨੂਰੇ ਖੁਦਾ ਸਾਈਂ ਮੰਗੂ ਸ਼ਾਹ ਜੀ ਦੀ ਜੈ। ਸੰਗਤ ਜੀ, ਇਹ ਦੋ ਹਜ਼ਾਰ ਤੇਰਾਂ ਵਿੱਚ ਜਗ੍ਹਾ ਪ੍ਰਗਟ ਹੋਈ ਸੀ। ਇੱਥੇ ਆਜ਼ਾਦੀ ਤੋਂ ਪਹਿਲਾਂ ਢੇਰ ਹੁੰਦੇ ਸੀਗੇ। ਇਹ ਬਾਬਾ ਜੀ ਦਾ ਜਨਮ ਸਥਾਨ ਆ। ਧੰਨ ਧੰਨ ਨੂਰੇ ਖੁਦਾ ਸਾਈਂ ਮੰਗੂ ਸ਼ਾਹ ਜੀ ਦਾ ਇਹ ਜਨਮ ਸਥਾਨ ਆ। ਇਹ ਸਾਡੇ ਪਿੰਡ ਨੂੰ ਤੇ ਦਾਸ ਨੂੰ ਹੁਕਮ ਹੋਇਆ ਕਿ ਇੱਥੇ ਸੇਵਾ ਕਰੀਏ। ਸਾਹਨੀ ਵਾਲੇ ਮਹਾਂਪੁਰਸ਼ਾਂ ਨੇ ਸਾਨੂੰ ਹੁਕਮ ਕੀਤਾ ਵੀ ਇੱਥੇ ਜਗ੍ਹਾ ਪ੍ਰਗਟ ਹੋਈ ਆ ਤੇ ਇੱਥੇ ਮੇਲਾ ਕਰਾਓ। ਇਸ ਕਰਕੇ ਅਸੀਂ ਇਹ ਗਿਆਰ੍ਹਵਾਂ ਮੇਲਾ ਕਰਾ ਰਹੇ ਹਾਂ ਜੀ। ਸਾਰੇ ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ ਇਹ ਮੇਲਾ। ਸਾਧ ਸੰਗਤ ਜੀ, ਇਸ ਮੇਲੇ ਦਾ ਲਾਈਵ ਟੈਲੀਕਾਸਟ ਉਨੱਤੀ ਛੇ ਦੋ ਹਜ਼ਾਰ ਚੌਵੀ ਦਿਨ ਸ਼ਨੀਵਾਰ ਨੂੰ ਲਾਈਵ ਟੈਲੀਕਾਸਟ ਕੀਤਾ ਜਾਊਗਾ। ਸਮਾਈਲ ਟੀਵੀ ਵੱਲੋਂ ਲਾਈਵ ਟੈਲੀਕਾਸਟ ਕੀਤਾ ਜਾਊਗਾ। ਸਾਧ ਸੰਗਤ ਜੀ, ਇਹ ਪਿੰਡ ਰਹੱਲੀ, ਜ਼ਿਲ੍ਹਾ ਹੁਸ਼ਿਆਰਪੁਰ, ਡਾਕਖਾਨਾ ਵੱਡੋਂ, ਜ਼ਿਲ੍ਹਾ ਹੁਸ਼ਿਆਰਪੁਰ 'ਚ ਬਾਬਾ ਨੂਰੇ ਖੁਦਾ ਸਾਈਂ ਮੰਗੂ ਸ਼ਾਹ ਜੀ ਦਾ ਜਨਮ ਸਥਾਨ ਆ। ਸਾਡੇ ਪਿੰਡ ਦੇ ਬਾਬਾ ਜੀ ਜਨਮ ਹੋਇਆ ਸੀਗਾ। ਅਠਾਈ ਤਰੀਕ ਨੂੰ ਝੰਡੇ ਦੀ ਰਸਮ ਤੇ ਉਨੱਤੀ ਤਰੀਕ ਨੂੰ ਗਾਇਕ ਹਾਜ਼ਰੀ ਭਰਨਗੇ ਤੇ ਕਵਾਲ ਹਾਜ਼ਰੀ ਭਰਨਗੇ ਤੇ ਬਾਬਾ ਕਰਨੈਲ ਸ਼ਾਹ ਜੀ ਸਾਈਂ ਸਾਹਨੀ ਵਾਲੇ ਤੇ ਜੇਵੀ ਸ਼ਾਹ ਜੀ ਪਾਂਸ਼ਟੇ ਵਾਲੇ ਤੇ ਹੋਰ ਸੰਤ ਮਹਾਂਪੁਰਸ਼ ਹਾਜ਼ਰੀ ਭਰਨਗੇ। ਇਹ ਗਿਆਰ੍ਹਵਾਂ ਮੇਲਾ ਹੈ ਜੀ। ਇਹ ਸਾਰੇ ਪਿੰਡ ਦੇ ਸਹਿਯੋਗ ਨਾਲ, ਸਾਰੇ ਨਗਰ ਵਾਸੀਆਂ ਨਾਲ, ਐਨ ਆਰ I ਵੀਰਾਂ ਨਾਲ, ਸਾਰਿਆਂ ਦੇ ਸਹਿਯੋਗ ਨਾਲ ਹੋ ਰਿਹਾ ਮੇਲਾ ਇਹ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਇਸ ਮੇਲੇ 'ਚ ਹਾਜ਼ਰੀ ਭਰੋ ਤੇ ਰੌਣਕ ਵਧਾਓ। ਸਾਈਂ ਸ਼ਾਹ ਜੀ ਦੀ ਜਨਮ ਸਥਾਨ ਆ, ਜਿਹਦਾ ਵੱਡਾ ਡੇਰਾ ਪਿੰਡ ਸਾਹਨੀ ਵਿੱਚ ਆ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਮੇਲਾ ਹੁੰਦਾ ਹੈ ਜੀ। ਜੈ ਪੀਰਾਂ ਦੀ।